ਹਾਂਜੀ, ਸਭ ਭੈਣ ਭਾਈਆਂ ਨੂੰ ਜੈ ਮਸੀਹ ਦੀ, ਪ੍ਰਭੂ ਬਰਕਤ ਦੇਵੇ। ਆਓ ਆਪਾਂ ਪ੍ਰਭੂ ਦੇ ਵਚਨ ਨੂੰ ਪੜ੍ਹੀਏ, ਪ੍ਰਭੂ ਸੁਣਨ ਵਾਲਿਆਂ ਨੂੰ ਬਰਕਤ ਦੇਵੇ। ਆਓ ਅੱਖਾਂ ਬੰਦ ਕਰਾਂਗੇ, ਪ੍ਰਾਰਥਨਾ ਕਰਾਂਗੇ। ਹੇ ਮਹਾਨ ਤੇ ਸਰਵਸ਼ਕਤੀਮਾਨ ਪ੍ਰਭੂ, ਤੂੰ ਦਇਆ ਦਾ ਸਾਗਰ, ਕਿਰਪਾ ਦਾ ਧਨੀ ਆ। ਧੰਨਵਾਦ ਪ੍ਰਭੂ ਤੇਰੀਆਂ ਭਲਾਈਆਂ ਲਈ, ਸ਼ੁਕਰ ਕਰਦੇ ਪਿਤਾ, ਇਸ ਸਮੇਂ ਲਈ ਧੰਨਵਾਦ ਕਰਦੇ ਹਾਂ ਜੋ ਤੇਰੇ ਵਚਨ ਨੂੰ ਪੜ੍ਹਨ ਲੱਗੇ ਹਾਂ। ਹੇ ਪਿਤਾ ਪਰਮੇਸ਼ਰ, ਜਦੋਂ ਤੇਰੇ ਪਵਿੱਤਰ ਵਚਨ ਨੂੰ ਪੜ੍ਹੀਏ, ਆਸ਼ੀਸ਼ ਤੇ ਬਰਕਤ ਮਿਲੇ, ਆਪਣੀ ਸਮਝ ਦੇ ਮੇਰੇ ਪਿਤਾ ਪ੍ਰਭੂ ਯਿਸੂ ਮਸੀਹ। ਮੈਂ ਪ੍ਰਾਰਥਨਾ ਕਰਦਾ ਮੈਂ ਪ੍ਰਭੂ ਜੀ, ਜੋ ਇਸ ਵੀਡੀਓ ਨੂੰ ਦੇਖੇ, ਵਚਨ ਨੂੰ ਸੁਣੇ, ਪ੍ਰਭੂ ਜੀ ਆਪਣੇ ਰੋਗ ਤੋਂ ਮੁਕਤ ਹੋ ਜਾਵੇ ਪਿਤਾ ਪਰਮੇਸ਼ਰ, ਔਰ ਹਰ ਕਦਮ ਮੁਬਾਰਕ ਹੋਵੇ, ਸ਼ਾਂਤੀ ਆਨੰਦ ਨਾਲ ਭਰ ਜਾਵੇ ਪਿਤਾ ਪਰਮੇਸ਼ਰ। ਸਾਰਾ ਸਮਾਂ ਪ੍ਰਭੂ ਜੀ ਮੈਂ ਤੁਹਾਡੇ ਹੱਥ ਵਿੱਚ ਦਿੰਦਾ, ਸੰਭਾਲੋ ਤੇ ਅਗਵਾਈ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਚੋਂ ਮੰਗਦੇ ਹਾਂ, ਆਮੀਨ। ਹਾਲੇਲੂਇਆ। ਆਓ ਬਚਨ ਵੱਲ ਚੱਲਾਂਗੇ। ਪਵਿੱਤਰ ਵਚਨ ਵਿੱਚ ਲਿਖਿਆ, ਜੇ ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੇ ਤਾਂ ਤੇਰੇ ਰੋਟੀ ਤੇ ਪਾਣੀ ਵਿੱਚ ਬਰਕਤ ਦੇਵੇਗਾ। ਹਾਲੇਲੂਇਆ। ਮਨ ਲਾ ਕੇ ਸੁਣਨ ਦੀ ਗੱਲ ਕੀਤੀ ਆ ਵੀ ਜੇ ਤੂੰ ਮਨ ਲਾ ਕੇ ਸੁਣੇ ਤਾਂ ਤੇਰੇ ਰੋਟੀ ਪਾਣੀ ਵਿੱਚ ਬਰਕਤ ਦੇਵੇਗਾ, ਕਿਉਂਕਿ ਪਰਮੇਸ਼ਰ ਦੀ ਦਿੱਤੀ ਹੋਈ ਬਰਕਤ ਕਦੀ ਖਤਮ ਨਹੀਂ ਹੁੰਦੀ। ਹਾਲੇਲੂਇਆ। ਇਸ ਕਰਕੇ ਆਪਾਂ ਬੜੇ ਧਿਆਨ ਦੇ ਨਾਲ ਮਨ ਲਾ ਕੇ ਇਸ ਵਚਨ ਨੂੰ ਸੁਣਨਾ। ਤਾਂ ਜਦੋਂ ਅਸੀਂ ਵਚਨ ਨੂੰ ਮਨ ਲਾ ਕੇ ਸੁਣਾਂਗੇ, ਸਾਰੀਆਂ ਪਰੇਸ਼ਾਨੀਆਂ ਤੋਂ, ਸਾਰੇ ਦੁੱਖਾਂ ਤੋਂ, ਸਾਰਿਆਂ ਮਸਲਿਆਂ ਤੋਂ ਆਜ਼ਾਦ ਹੋ ਜਾਵਾਂਗੇ। ਹਾਲੇਲੂਇਆ। ਜਿੱਦਾਂ ਯੂਹੰਨਾ ਦੀ ਅੰਜੀਲ ਵਿੱਚ ਅੱਠ ਦੀ ਬੱਤੀ ਵਿੱਚ ਲਿਖਿਆ, ਸਚਾਈ ਨੂੰ ਜਾਣੋ ਤਾਂ ਸਚਾਈ ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਮਨ ਦੇ ਨਾਲ ਸੁਣਾਂਗੇ, ਫਿਰ ਸਾਨੂੰ ਵਚਨ ਦਾ, ਬਾਣੀ ਦੀ ਸਚਾਈ ਦਾ ਪਤਾ ਲੱਗੂਗਾ। ਹਾਲੇਲੂਇਆ। ਆਓ ਆਪਾਂ ਇਹ ਵਚਨ ਵੱਲ ਚੱਲਾਂਗੇ। ਇੱਕ ਜੱਕੀ ਨਾਂ ਦਾ ਮਨੁੱਖ ਸੀ, ਜਿਹੜਾ ਬਹੁਤ ਮਸੂਲੀਆਂ ਦਾ ਸਰਦਾਰ ਸੀ, ਬੜਾ ਅਮੀਰ ਆਦਮੀ ਸੀ। ਜਦੋਂ ਉਹਨੂੰ ਸੱਚਾਈ ਦਾ ਪਤਾ ਲੱਗਾ, ਹਾਲੇਲੂਇਆ, ਤੇ ਸਾਰੇ ਪਰੇਸ਼ਾਨੀਆਂ ਤੋਂ, ਸਾਰੀ ਦੌੜ ਤੋਂ ਕੀ ਹੋਇਆ? ਆਜ਼ਾਦ ਹੋ ਗਿਆ। ਹਾਲੇਲੂਇਆ। ਸੱਚਾਈ ਸਾਨੂੰ ਆਜ਼ਾਦ ਕਰਦੀ ਆ ਤੇ ਸੱਚਾਈ ਇਹ ਪਵਿੱਤਰ ਵਚਨ ਵਾ। ਹਾਲੇਲੂਇਆ। ਆਓ ਆਪਾਂ ਲੂਕਾ ਦੀ ਅੰਜੀਲ ਦੇ ਉੱਨੀ ਅਧਿਆਇ ਤੋਂ ਪਹਿਲੀ ਤੇ ਪੜ੍ਹਾਂਗੇ। ਪ੍ਰਭੂ ਬਰਕਤ ਦੇਵੇ, ਸੁਣਾਂਗੇ ਧਿਆਨ ਦੇ ਨਾਲ। ਹਾਂਜੀ, ਪੜ੍ਹਾਂਗੇ।
ਉਹ ਯਰੀਹੋ ਦੇ ਅੰਦਰ ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਯਰੀਹੋ ਦੇ ਵਿੱਚ ਦੀ ਲੰਘ ਰਿਹਾ ਸੀ। ਹਾਲੇਲੂਇਆ। ਬਹੁਤ ਸਾਰੇ ਪ੍ਰਭੂ ਦੇ ਨਾਲ ਚੇਲੇ ਆ, ਬਹੁਤ ਸਾਰੀ ਸੰਗਤ ਆ ਉਹਦੇ ਮਗਰ ਮਗਰ ਆ। ਪ੍ਰਭੂ ਯਿਸੂ ਮਸੀਹ ਦਿਲਾਂ ਨੂੰ ਜਾਣਨ ਵਾਲਾ ਪਰਮੇਸ਼ਰ ਆ। ਉਹ ਜਿਹੜਾ ਜੱਕੀ ਨਾਮ ਦਾ ਮਨੁੱਖ ਸੀ, ਮਸੂਲੀਆਂ ਦਾ ਸਰਦਾਰ ਸੀ, ਬੜਾ ਧਨਵਾਨ ਸੀਗਾ। ਹਾਲੇਲੂਇਆ। ਉਹਨੂੰ ਸਾਰਾ ਕੁਝ ਹੁੰਦਿਆਂ ਵੀ ਸ਼ਾਂਤੀ ਨਹੀਂ ਸੀ, ਆਨੰਦ ਨਹੀਂ ਸੀ, ਆਜ਼ਾਦੀ ਨਹੀਂ ਸੀ ਜਿਹੜੀ ਚਾਹੁੰਦਾ ਸੀ ਉਹ। ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਬਾਰੇ ਉਹਨੇ ਸੁਣਿਆ ਸੀਗਾ ਕਿ ਉਹ ਪ੍ਰਭੂ ਜਿਹੜਾ ਮੁਰਦਿਆਂ ਨੂੰ ਜੀਂਦੇ ਕਰਦਾ, ਜਿਹੜਾ ਅੰਨ੍ਹਿਆਂ ਨੂੰ ਦਿਖਾਈ ਦੇਣ ਨੂੰ ਅ, ਰੌਸ਼ਨੀ ਦਿੰਦਾ, ਹਾਲੇਲੂਇਆ, ਕੋਹੜੀਆਂ ਨੂੰ ਹੱਥ ਲਾ ਕੇ ਸ਼ੁੱਧ ਕਰਦਾ, ਵੀ ਮੈਂ ਉਹਦੇ ਕਿਤੇ ਦਰਸ਼ਨ ਕਰਾਂ ਤਾਂ ਮੈਨੂੰ ਵੀ ਸ਼ਾਂਤੀ ਮਿਲ ਜਾਊਗੀ। ਤੇ ਪ੍ਰਭੂ ਯਿਸੂ ਮਸੀਹ, ਹਾਲੇਲੂਇਆ, ਦਿਲਾਂ ਨੂੰ ਜਾਣਨ ਵਾਲਾ, ਯਰੀਹੋ ਦੇ ਵਿੱਚ ਹੀ ਲੰਘਿਆ। ਹਾਲੇਲੂਇਆ। ਉਹ ਯਰੀਹੋ ਦੇ ਵਿੱਚੋਂ ਦੀ ਪ੍ਰਭੂ ਯਿਸੂ ਮਸੀਹ ਲੰਘ ਰਿਹਾ ਸੀ। ਹਾਂਜੀ।
ਅਰ ਵੇਖੋ, ਜ਼ੱਕੀ ਨਾਉਂ ਦਾ ਇੱਕ ਪੁਰਖ ਸੀ, ਜਿਹੜਾ ਮਸੂਲੀਆਂ ਦਾ ਸਰਦਾਰ ਅਤੇ ਧਨਵਾਨ ਸੀ।
ਹੂੰ। ਦੇਖੋ, ਜੱਕੀ ਨਾਂ ਦਾ ਇੱਕ ਪੁਰਖ ਸੀ ਜਿਹੜਾ ਮਸੂਲੀਆਂ ਦਾ ਸਰਦਾਰ ਤੇ ਧਨਵਾਨ ਸੀ। ਹਾਂਜੀ।
ਅਤੇ ਉਸਨੇ ਯੀਸ਼ੂ ਨੂੰ ਵੇਖਣ ਦਾ ਯਤਨ ਕੀਤਾ।
ਹਾਲੇਲੂਇਆ। ਉਹਨੇ ਕੀ ਕੀਤਾ ਜੀ? ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਕਰਨ ਦਾ ਯਤਨ ਕੀਤਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਕਿ ਮੈਂ ਪ੍ਰਭੂ ਯਿਸੂ ਮਸੀਹ ਨੂੰ ਦੇਖਾਂ, ਜਿਹਨੂੰ ਦੇਖ ਕੇ ਆਨੰਦ ਮਿਲਦਾ, ਜਿਹੜਾ ਮੁਰਦਿਆਂ ਨੂੰ ਜੀਂਦੇ ਕਰਦਾ। ਉਹਦੇ ਅੰਦਰ ਵੀ ਤੜਫ ਆਈ, ਹਾਲੇਲੂਇਆ, ਕਿ ਮੈਂ ਉਸ ਪ੍ਰਭੂ ਦੇ ਦਰਸ਼ਨ ਕਰਾਂ ਜਿਹੜਾ ਸ਼ਾਂਤੀ ਦਾ ਅਨਾਦੀ ਔਰ ਰਾਜਕੁਮਾਰ ਵਾ। ਹਾਲੇਲੂਇਆ। ਹਾਂਜੀ, ਪੜ੍ਹਾਂਗੇ।
ਭਈ ਉਹ ਕੌਣ ਹੈ, ਪਰ ਭੀੜ ਦੇ ਕਾਰਨ ਵੇਖ ਨਾ ਸਕਿਆ।
ਹਾਂ। ਹਾਲੇਲੂਇਆ। ਜੱਕੀ ਨੇ ਕੋਸ਼ਿਸ਼ ਕੀਤੀ ਕਿ ਮੈਂ ਦੇਖਾਂ ਉਹ ਕੌਣ ਵਾ ਜਿਹਦੇ ਮਗਰ ਇੰਨੀ ਦੁਨੀਆ ਆ, ਜਿਹਦੇ ਮਗਰ ਇੰਨੀ ਸੰਗਤ ਦੌੜ ਰਹੀ ਆ, ਉਹਦੇ ਦਰਸ਼ਨ ਨੂੰ, ਉਹਨੂੰ ਛੂਹਣ ਦੇ ਲਈ। ਹਾਲੇਲੂਇਆ। ਮੈਂ ਦੇਖਾਂ ਉਹ ਕੌਣ ਵਾ ਜਿਹਨੇ ਪ੍ਰਭੂ ਦਾ ਪੱਲਾ ਛੂਹਿਆ, ਆਪਣੇ ਰੋਗ ਤੋਂ ਮੁਕਤ ਹੋ ਗਈ। ਜੱਕੀ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦਾ ਪਰ ਉਹਨੂੰ ਦੇਖ ਨਾ ਸਕਿਆ। ਕਿਉਂ? ਕਿਉਂਕਿ ਜੱਕੀ ਕੱਦ ਦਾ ਬਹੁਤ ਛੋਟਾ ਸੀ। ਹਾਂਜੀ, ਸੁਣਾਂਗੇ।
ਕਿਉਂ ਜੋ ਉਹ ਕੱਦ ਦਾ ਮਧਰਾ ਸੀ।
ਹਾਲੇਲੂਇਆ। ਜੱਕੀ ਮਸੂਲੀਆਂ ਦਾ ਸਰਦਾਰ ਸੀ, ਧਨਵਾਨ ਮੁੱਖ ਮਨੁੱਖ ਸੀ, ਪਰ ਉਹ ਪ੍ਰਭੂ ਯਿਸੂ ਮਸੀਹ ਨੂੰ ਦੇਖਣਾ ਚਾਹੁੰਦਾ ਸੀ। ਹਾਲੇਲੂਇਆ। ਬੜੀ ਕੋਸ਼ਿਸ਼ ਕੀਤੀ, ਇੰਨੀ ਭੀੜ ਦੇ ਕਾਰਨ ਕੀ ਹੋਇਆ, ਉਹ ਦੇਖ ਨਹੀਂ ਸਕਿਆ। ਕਿਉਂ? ਕਿਉਂਕਿ ਕੱਦ ਦਾ ਬਹੁਤ ਛੋਟਾ ਸੀ। ਹਾਲੇਲੂਇਆ। ਬੜੀ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਪ੍ਰਭੂ ਦੇ ਦਰਸ਼ਨ ਕਰਾਂ, ਜਿਹੜਾ ਮੁਰਦੇ ਜੀਂਦੇ ਕਰਦਾ ਉਹਨੂੰ ਦੇਖਾਂ ਕੌਣ ਵਾ। ਹਾਲੇਲੂਇਆ। ਜਿਹਦਾ ਪੱਲਾ ਛੂਹ ਕੇ ਬਾਰਾਂ ਸਾਲ ਦੀ ਰੋਗਣ ਨੇ ਆਪਣੇ ਰੋਗ ਤੋਂ ਮੁਕਤੀ ਪਾ ਲਈ, ਉਹਨੂੰ ਮੈਂ ਦੇਖਾਂ ਕੌਣ ਵਾ। ਹਾਲੇਲੂਇਆ। ਜਿਹੜਾ ਕੋਹੜੀ ਨੂੰ ਛੂਹਦਾ ਤੇ ਕੋਹੜੀ ਸ਼ੁੱਧ ਹੋ ਜਾਂਦੇ ਆ, ਮੈਂ ਦੇਖਾਂ ਕੌਣ ਵਾ, ਮੈਂ ਵੀ ਦੇਖ ਕੇ ਤ੍ਰਿਪਤ ਹੋ ਜਾਵਾਂ। ਜੱਕੀ ਕਹਿੰਦਾ ਮੈਂ ਵੀ ਦੇਖ ਕੇ ਆਨੰਦਿਤ ਹੋ ਜਾਵਾਂ। ਪਰ ਜੱਕੀ ਕੱਦ ਦਾ ਛੋਟਾ ਹੋਣ ਕਰਕੇ ਉਹਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਾਂ, ਪਰ ਦੇਖ ਨਹੀਂ ਸਕਿਆ। ਹਾਂਜੀ, ਅੱਗੇ ਸੁਣਾਂਗੇ।
ਸੋ ਉਹ ਅੱਗੇ ਦੌੜ ਕੇ ਇੱਕ ਗੁੱਲਰ ਦੇ ਬ੍ਰਿਛ ਉੱਤੇ ਚੜ੍ਹ ਗਿਆ।
ਹਾਲੇਲੂਇਆ। ਕੀ ਦੇਖਿਆ ਜੀ? ਜੱਕੀ ਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਪ੍ਰਭੂ ਨੂੰ ਦੇਖ ਨਹੀਂ ਸਕਿਆ। ਹਾਲੇਲੂਇਆ। ਤੇ ਉਹਨੇ ਫਿਰ ਦਿਮਾਗ ਦੇ ਵਿੱਚ ਸੋਚਿਆ ਕਿ ਜਿਸ ਰਸਤੇ ਵਿੱਚ ਪ੍ਰਭੂ ਯੀਸ਼ੂ ਮਸੀਹ ਜਾ ਰਹੇ ਆ, ਉਹਦੇ ਅੱਗੇ ਇੱਕ ਗੁੱਲਰ ਦਾ ਦਰਖਤ ਵਾ, ਮੈਂ ਉਹਦੇ ਉੱਤੇ ਚੜ੍ਹ ਕੇ ਤੇ ਪ੍ਰਭੂ ਯੀਸ਼ੂ ਮਸੀਹ ਦੇ ਦਰਸ਼ਨ ਕਰਾਂਗਾ। ਹਾਲੇਲੂਇਆ। ਇੰਨੀ ਤੜਫ ਹੋ ਗਈ ਪ੍ਰਭੂ ਨੂੰ ਦੇਖਣ ਦੀ, ਇੰਨੀ ਪਿਆਸ ਹੋ ਗਈ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਣ ਦੀ। ਹਾਲੇਲੂਇਆ। ਇੱਕ ਧਨਵਾਨ ਮਨੁੱਖ ਹੋ ਕੇ, ਮਸੂਲੀਆਂ ਦਾ ਸਰਦਾਰ ਹੋ ਕੇ ਉਹਨੇ ਇਸ ਗੱਲ ਨੂੰ ਨਹੀਂ ਕਿਹਾ ਵੀ ਜੇ ਮੈਂ ਦਰਖਤ ਤੇ ਚੜ੍ਹ ਗਿਆ ਤਾਂ ਲੋਕੀ ਮੈਨੂੰ ਕੀ ਕਹਿਣਗੇ, ਐਡਾ ਅਫਸਰ ਹੋ ਕੇ ਤੇ ਦਰਖਤ ਦੇ ਉੱਤੇ ਚੜ੍ਹਿਆ ਆ। ਕਹਿੰਦਾ ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਸੰਗਤ ਮੈਨੂੰ ਦੇਖੇ, ਜਿੰਨੀ ਮਰਜ਼ੀ ਦੁਨੀਆ ਮੈਨੂੰ ਕਹੀ ਜਾਵੇ, ਪਰ ਅੱਜ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਦਰਸ਼ਨ ਕਰਨੇ ਆ। ਹਾਲੇਲੂਇਆ। ਜੱਕੀ ਨੇ ਕੀ ਦੇਖਿਆ ਕਿ ਉਸ ਰਾਸਤੇ ਦੇ ਅੱਗੇ ਇੱਕ ਦਰਖਤ ਵਾ ਗੁੱਲਰ ਦਾ, ਮੈਂ ਨੱਠ ਕੇ ਉਹਦੇ ਉੱਤੇ ਚੜ੍ਹਾਂਗਾ ਤੇ ਚੜ੍ਹ ਕੇ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਉਹਦੇ ਕੋਲ ਦੀ ਲੰਘਣਾ ਦਰਖਤ ਦੇ, ਤਾਂ ਮੈਂ ਪ੍ਰਭੂ ਦੇ ਦਰਸ਼ਨ ਕਰ ਲਵਾਂਗਾ। ਹਾਲੇਲੂਇਆ। ਭਾਈ ਤੋਂ ਭੈਣੋ, ਇਹਨੂੰ ਕਹਿੰਦੇ ਆ ਪਿਆਰ, ਇਹਨੂੰ ਕਹਿੰਦੇ ਆ ਪ੍ਰਭੂ ਦੇ ਦਰਸ਼ਨ ਦੀ, ਪ੍ਰਭੂ ਦੇ ਵਚਨਾਂ ਦੀ, ਪ੍ਰਭੂ ਨੂੰ ਪਾਉਣ ਦੀ ਤੜਫ, ਇੱਕ ਪਿਆਸ। ਕਿਉਂਕਿ ਪ੍ਰਭੂ ਜੀ ਕਹਿੰਦੇ ਆ ਜਿਹੜੇ ਪਿਆਸੇ ਆ ਉਹ ਰਜਾਏ ਜਾਣਗੇ। ਹਾਲੇਲੂਇਆ। ਕੀ ਹੋਇਆ? ਜੱਕੀ ਦੌੜ ਕੇ ਦਰਖਤ ਦੇ ਉੱਤੇ ਚੜ੍ਹ ਗਿਆ ਕਿ ਜਦੋਂ ਹੁਣ ਪ੍ਰਭੂ ਜੀ ਇੱਥੋਂ ਦੀ ਲੰਘਣਗੇ ਤਾਂ ਮੈਂ ਰੱਜ ਕੇ ਪ੍ਰਭੂ ਦਾ ਦਰਸ਼ਨ ਕਰ ਲਵਾਂਗਾ। ਆਓ ਆ ਸੁਣਾਂਗੇ। ਹਾਂਜੀ, ਵਚਨ ਅੱਗੇ ਪੜ੍ਹਾਂਗੇ।
ਭਈ ਉਸ ਨੂੰ ਦੇਖੇ,
ਹਾਂ, ਭਾਈ ਉਹਨੂੰ ਦੇਖਾਂ ਉੱਤੇ ਚੜ੍ਹ ਕੇ। ਹੂੰ
ਕਿਉਂ ਜੋ ਉਸ ਨੇ ਉਸੇ ਰਸਤਿਓਂ ਲੰਘਣਾ ਸੀ।
ਹਾਂ, ਕਿਉਂ ਜੋ ਜਿੱਥੇ ਦਰਖਤ ਸੀ ਉਸੇ ਰਸਤੇ ਪ੍ਰਭੂ ਜੀ ਨੇ ਲੰਘਣਾ ਸੀ।
ਪਰ ਯੀਸ਼ੂ ਜਾਂ ਉਸ ਥਾਂ ਆਇਆ,
ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਮਸੀਹ ਉਸ ਰਸਤੇ ਚੱਲਦੇ ਚੱਲਦੇ ਉਸ ਦਰਖਤ ਦੇ ਕੋਲ ਆਏ ਜਿੱਥੇ ਜੱਕੀ ਚੜ੍ਹਿਆ ਸੀ,
ਤਾਂ ਉਤਾਹਾਂ ਨਜ਼ਰ ਮਾਰ ਕੇ ਉਹਨੂੰ ਕੇ ਆਖਿਆ।
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦਿਲਾਂ ਨੂੰ ਦੇਖਦਾ, ਪ੍ਰਭੂ ਯੀਸ਼ੂ ਮਸੀਹ ਸਾਡੇ ਅੰਦਰ ਨੂੰ ਦੇਖਦਾ। ਪ੍ਰਭੂ ਯੀਸ਼ੂ ਮਸੀਹ ਉਹ ਜਿੱਥੇ ਜੱਕੀ ਗੁੱਲਰ ਦੇ ਦਰਖਤ ਦੇ ਉੱਤੇ ਚੜ੍ਹਿਆ ਸੀ ਨਾ, ਤਾਂ ਪ੍ਰਭੂ ਜੀ ਉੱਥੇ ਰੁਕ ਕੇ ਤੇ ਤਾਂਹ ਨੂੰ ਦੇਖਿਆ ਵੀ ਜੱਕੀ ਮੇਰੇ ਦਰਸ਼ਨ ਨੂੰ ਦਰਖਤ ਦੇ ਉੱਤੇ ਚੜ੍ਹ ਗਿਆ। ਤਾਂ ਪ੍ਰਭੂ ਜੀ ਨੇ ਕੀ ਜੱਕੀ ਨੂੰ ਕਿਹਾ? ਹਾਂਜੀ, ਪ੍ਰਭੂ ਜੀ ਨੇ ਜੱਕੀ ਨੂੰ ਆਖਿਆ, ਹੇ ਜੱਕੀ,
ਉਹਨੂੰ ਆਖਿਆ, ਹੇ ਜ਼ੱਕੀ, ਛੇਤੀ ਨਾਲ ਉਤਰ ਆ,
ਛੇਤੀ ਨਾਲ ਥੱਲੇ ਉਤਰ ਆ,
ਕਿਉਂਕਿ ਅੱਜ ਮੈਂ ਤੇਰੇ ਹੀ ਘਰ ਰਹਿਣਾ ਹੈ।
ਕਿਉਂਕਿ ਅੱਜ ਮੈਂ ਤੇਰੇ ਹੀ ਘਰ ਰਹਿਣਾ ਹੈ। ਹਾਲੇਲੂਇਆ, ਹਾਲੇਲੂਇਆ। ਇੰਨੀ ਸੰਗਤ ਪ੍ਰਭੂ ਯਿਸੂ ਮਸੀਹ ਦੇ ਨਾਲ ਵਾ, ਇੰਨੀ ਦੁਨੀਆ ਪ੍ਰਭੂ ਦੇ ਮਗਰ ਮਗਰ ਜਾਣ ਡਈ ਆ। ਹਾਲੇਲੂਇਆ। ਸਾਰੇ ਇਹ ਕਹਿੰਦੇ ਹੋਣਗੇ, ਪ੍ਰਭੂ ਜੀ ਮੈਨੂੰ ਮੈਨੂੰ ਛੂਹ ਲੈ, ਪ੍ਰਭੂ ਜੀ ਮੈਂ ਤੇਰਾ ਪੱਲਾ ਛੂਹਣਾ, ਪ੍ਰਭੂ ਜੀ ਮੇਰੇ ਘਰ ਚਲੋ। ਹਾਲੇਲੂਇਆ। ਪਰ ਪ੍ਰਭੂ ਜੀ ਕਿਸੇ ਦੇ ਘਰ ਨਹੀਂ ਗਏ। ਹਾਲੇਲੂਇਆ। ਜੱਕੀ ਦੇ ਘਰ ਜਾਣ ਨੂੰ ਕਿਹਾ, ਜਿੱਥੇ ਜੱਕੀ ਨੇ ਇੰਨਾ ਕਿਹਾ ਵੀ ਨਹੀਂ ਕਿ ਪ੍ਰਭੂ ਜੀ ਤੂੰ ਮੇਰੇ ਘਰ ਚੱਲ, ਸਿਰਫ ਪ੍ਰਦਰਸ਼ਨ ਕਰਨ ਨੂੰ ਦਰਖਤ ਦੇ ਉੱਤੇ ਚੜ੍ਹ ਗਿਆ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦਿਲ ਨੂੰ ਦੇਖਦਾ। ਹਾਲੇਲੂਇਆ। ਜੱਕੀ ਦਾ ਅੰਦਰ ਦੇਖਿਆ ਪ੍ਰਭੂ ਯਿਸੂ ਮਸੀਹ ਨੇ, ਜੱਕੀ ਦੀ ਤੜਫ ਦੇਖੀ ਪ੍ਰਭੂ ਯਿਸੂ ਮਸੀਹ ਦਾ ਦਰਸ਼ਨ ਪਾਉਣ ਦੇ ਲਈ, ਪ੍ਰਭੂ ਯਿਸੂ ਮਸੀਹ ਨੂੰ ਦੇਖਣ ਲਈ। ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਜੱਕੀ ਨੂੰ ਕੀ ਕਹਿੰਦੇ ਆ? ਜੱਕੀ ਛੇਤੀ ਨਾਲ ਥੱਲੇ ਆ ਜਾ, ਅੱਜ ਮੈਂ ਤੇਰੇ ਘਰ ਜਾਣਾ ਆ। ਆਈਓ ਕਿਹਾ ਜਿਹੜੇ ਭੁੱਖੇ ਆ ਉਹ ਰਜਾਏ ਜਾਣਗੇ। ਹਾਲੇਲੂਇਆ। ਤੇ ਕੀ ਹੋਇਆ ਅੱਗੇ ਬਚਨ ਪੜਾਂਗੇ। ਹੂੰ
ਤਾਂ ਉਹ ਛੇਤੀ ਉਤਰ ਆਇਆ।
ਤਾਂ ਜੱਕੀ ਨੂੰ ਜਦੋਂ ਪ੍ਰਭੂ ਯਿਸੂ ਮਸੀਹ ਨੇ ਕਿਹਾ, ਜੱਕੀ ਥੱਲੇ ਆ ਜਾ, ਅੱਜ ਮੈਂ ਤੇਰੇ ਘਰ ਰਹਿਣਾ ਆ, ਤਾਂ ਜੱਕੀ ਦੌੜ ਕੇ ਛੇਤੀ ਦੇ ਨਾਲ ਦਰਖਤ ਦੇ ਉੱਤੋਂ ਖੁਸ਼ੀ ਨਾਲ ਭਰਿਆ, ਆਨੰਦ ਦੇ ਨਾਲ ਭਰਿਆ ਥੱਲੇ ਉਤਰ ਆਇਆ। ਇੰਨਾ ਖੁਸ਼ ਕਿ ਮੈਂ ਤਾਂ ਦਰਸ਼ਨ ਨੂੰ ਤੜਫਦਾ ਸੀ, ਮੈਂ ਤਾਂ ਦੇਖਣ ਨੂੰ ਤੜਫਦਾ ਸੀ, ਐਡਾ ਦਿਆਲੂ ਮੇਰਾ ਪਰਮੇਸ਼ਰ ਆ। ਕੀ ਕਹਿੰਦਾ? ਅੱਜ ਮੈਂ ਤੇਰੇ ਘਰ ਰਹਿਣਾ ਹੈ। ਜੱਕੀ ਦੌੜ ਕੇ ਨੱਠ ਕੇ ਉਤਰਿਆ ਥੱਲੇ ਦਬਾ ਦਬ ਤੇ ਪ੍ਰਭੂ ਯਿਸੂ ਮਸੀਹ ਕੋਲ ਆਇਆ। ਹਾਂਜੀ,
ਅਤੇ ਖੁਸ਼ੀ ਨਾਲ ਉਸ ਦਾ ਆਦਰ ਭਾਉ ਕੀਤਾ।
ਖੁਸ਼ੀ ਦੇ ਨਾਲ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਗਿਆ, ਆਦਰ ਭਾਵ ਕੀਤਾ। ਹਾਂਜੀ,
ਤਾਂ ਸਭ ਵੇਖ ਕੇ ਕੁੜ੍ਹਨ ਲੱਗੇ।
ਹਾਲੇਲੂਇਆ। ਸਾਰੇ ਇੰਨੀ ਦੁਨੀਆ ਉਹਦੇ ਮਗਰ ਸੀ ਪ੍ਰਭੂ ਦੇ, ਇੰਨੀ ਸੰਗਤ ਮਗਰ ਸੀ, ਤਾਂ ਸਾਰੇ ਦੇਖ ਕੇ ਕੀ ਲੱਗੇ? ਕੁੜ੍ਹਨ ਲੱਗੇ। ਹਾਲੇਲੂਇਆ। ਕਿ ਅਸੀਂ ਤਾਂ ਪ੍ਰਭੂ ਦੇ ਐਡੀ ਦੂਰੋਂ ਮਗਰ ਤੁਰੇ ਹਾਂ, ਐਡੀ ਦੂਰੋਂ ਉਹਦੇ ਪਿੱਛੇ ਪਏ ਹਾਂ, ਪ੍ਰਭੂ ਸਾਡੇ ਘਰ ਨੂੰ ਚੱਲ, ਸਾਡੇ ਰੋਟੀ ਖਾ। ਹਾਲੇਲੂਇਆ। ਵੀ ਸਾਡੇ ਨਹੀਂ ਬੈਠਾ ਤਾਂ ਇਸ ਮਸੂਲੀ ਦੇ ਘਰ ਜਾ ਕੇ ਰੋਟੀ ਖਾਣ ਬੈਠ ਗਿਆ। ਹਾਲੇਲੂਇਆ। ਭਾਈ ਤੇ ਭੈਣੋ, ਪ੍ਰਭੂ ਯਿਸੂ ਮਸੀਹ ਹਾਲੇਲੂਇਆ ਪਾਪੀਆਂ ਦੇ ਲਈ ਆਇਆ, ਜਿਹੜੇ ਆਪਣੇ ਆਪ ਨੂੰ ਗੁਨਾਹਗਾਰ ਮੰਨ ਲੈਂਦੇ ਆ, ਜਿਹੜੇ ਆਪਣੇ ਪਾਪਾਂ ਨੂੰ ਮੰਨ ਲੈਂਦੇ ਆ, ਜਿਹੜੇ ਪ੍ਰਭੂ ਲਈ ਤੜਫਦੇ ਆ, ਉਹਨਾਂ ਲਈ ਆਇਆ ਪ੍ਰਭੂ ਯਿਸੂ ਮਸੀਹ। ਹਾਲੇਲੂਇਆ।
ਤੇ ਪ੍ਰਭੂ ਯਿਸੂ ਮਸੀਹ ਉਹਦੇ ਘਰ ਗਏ। ਹਾਲੇਲੂਇਆ। ਉਹਦੀ ਤੜਫ ਨੂੰ ਦੇਖਿਆ, ਉਹਦੇ ਪਿਆਰ ਨੂੰ ਦੇਖਿਆ, ਉਹਦੇ ਅੰਦਰ ਨੂੰ ਦੇਖਿਆ ਕਿ ਇਹ ਟੁੱਟਾ ਹੋਇਆ ਆ। ਹਾਲੇਲੂਇਆ। ਸਭ ਕੁਝ ਹੁੰਦੇ ਹੋਏ ਵੀ ਇਹ ਤੋਂ ਆਨੰਦ ਨਹੀਂ। ਤੇ ਪ੍ਰਭੂ ਯਿਸੂ ਮਸੀਹ ਉਹਦੇ ਘਰ ਚਲੇ ਗਏ ਤੇ ਉਹਨੇ ਬੜਾ ਆਦਰ ਭਾਵ ਕੀਤਾ। ਹਾਂਜੀ।
ਅਤੇ ਬੋਲੇ,
ਅਤੇ ਬੋਲੇ, ਲੋਕੀ ਕੌੜਨ ਲੱਗੇ,
ਜੋ ਉਹ ਇੱਕ ਪਾਪੀ ਮਨੁੱਖ ਦੇ ਘਰ ਜਾ ਉਤਰਿਆ ਹੈ।
ਤੇ ਉਹ ਇੱਕ ਪਾਪੀ ਮਨੁੱਖ ਦੇ ਘਰ ਜਾ ਉਤਰਿਆ। ਹਾਲੇਲੂਇਆ। ਜੱਕੀ ਨੂੰ ਪਾਪੀ ਤਾਂ ਕਹਿੰਦੇ ਸੀ ਕਿਉਂਕਿ ਜੱਕੀ ਮਸੂਲੀਆਂ ਦਾ ਸਰਦਾਰ ਸੀਗਾ ਤੇ ਊਜ ਲਾ ਲਾ ਕੇ ਵਾਧੂ ਲੋਕਾਂ ਕੋਲੋਂ ਪੈਸੇ ਲੈਂਦਾ ਸੀ ਤੇ ਧੱਕਾ ਕਰਦਾ ਸੀ। ਸਾਰਾ ਕੁਝ ਹੁੰਦਿਆਂ ਵੀ ਇਹ ਧੱਕਾ ਕਰਦਾ ਵੀ, ਮਸੂਲੀਆ ਵੀ ਸੀ, ਸਰਦਾਰ ਵੀ ਸੀ, ਅਮੀਰ ਵੀ ਸੀ, ਪਰ ਆਨੰਦ ਉਹਦੇ ਕੋਲ ਨਹੀਂ ਸੀਗਾ। ਤਾਂ ਉਹ ਆਨੰਦ ਪਾਉਣ ਲਈ ਪ੍ਰਭੂ ਯਿਸੂ ਮਸੀਹ ਲਈ ਤੜਫਿਆ ਤੇ ਅੱਜ ਪ੍ਰਭੂ ਯਿਸੂ ਮਸੀਹ ਉਹਦੇ ਘਰ ਦੇ ਵਿੱਚ ਬੈਠਾ ਹੈ। ਹਾਂਜੀ।
ਪਰ ਜੱਕੀ ਨੇ ਖੜੋ ਕੇ ਪ੍ਰਭੂ ਨੂੰ ਕਿਹਾ,
ਜਦੋਂ ਜੱਕੀ ਨੂੰ ਮਿਹਣਾ ਮਾਰਨ ਲੱਗੇ ਕਿ ਇਹ ਪਾਪੀ ਆ, ਇਹ ਗੁਨਾਹਗਾਰ ਆ, ਪ੍ਰਭੂ ਜੀ ਤੂੰ ਇਹਦੇ ਘਰ ਜਾ ਕੇ ਬੈਠ ਗਿਆ, ਤਾਂ ਜੱਕੀ ਆਪਣੀਆਂ ਗੁਨਾਹਾਂ ਨੂੰ ਮੰਨ ਗਿਆ, ਆਪਣੀਆਂ ਗਲਤੀਆਂ ਨੂੰ ਮੰਨ ਗਿਆ ਤੇ ਖੜਾ ਹੋ ਕੇ ਪ੍ਰਭੂ ਯਿਸੂ ਮਸੀਹ ਦੇ ਅੱਗੇ, ਸਾਰੀ ਸੰਗਤ ਦੇ ਅੱਗੇ ਕਹਿਣ ਲੱਗਾ,
ਪ੍ਰਭੂ ਜੀ, ਵੇਖ, ਮੈਂ ਆਪਣਾ ਅੱਧਾ ਮਾਲ ਕੰਗਾਲਾਂ ਨੂੰ ਦਿੰਦਾ ਹਾਂ।
ਪ੍ਰਭੂ ਜੀ ਦੇਖ, ਮੈਂ ਅੱਧਾ ਆਪਣਾ ਮਾਲ, ਆਪਣਾ ਧਨ ਕੰਗਾਲਾਂ ਨੂੰ ਦਿੰਦਾ ਹਾਂ।
ਅਰ ਜੇ ਮੈਂ ਕਿਸੇ ਉੱਤੇ ਊਝ ਲਾ ਕੇ ਕੁਝ ਲੈ ਲਿਆ ਹੈ,
ਜੇ ਮੈਂ ਕਿਸੇ ਤੇ ਊਜ ਲਾ ਕੇ, ਤੋਹਮਤ ਲਾ ਕੇ ਕੁਛ ਲੈ ਲਿਆ ਹੈ, ਤੇ ਮੈਂ ਚਾਰ ਗੁਣਾ ਉਹਨੂੰ ਵਾਪਸ ਕਰ ਦਿੰਦਾ ਹਾਂ।
ਤਾਂ ਚੌਗੁਣਾ ਮੋੜ ਦਿੰਦਾ ਹਾਂ।
ਹਾਲੇਲੂਇਆ। ਭਾਈ ਤੇ ਭੈਣੋ, ਮੰਨ ਗਿਆ ਪ੍ਰਭੂ ਅੱਗੇ, ਆਪਣੀਆਂ ਗਲਤੀਆਂ ਨੂੰ ਮੰਨ ਗਿਆ, ਆਪਣੇ ਗੁਨਾਹਾਂ ਨੂੰ ਮੰਨ ਗਿਆ, ਝੁਕ ਗਿਆ, ਗੋਡੇ ਟੇਕ ਲਏ। ਪ੍ਰਭੂ ਜੀ, ਮੈਂ ਅੱਧਾ ਧਨ ਕੰਗਾਲਾਂ ਨੂੰ ਵੰਡ ਦਿੰਦਾ, ਜੇ ਕਿਸੇ ਤੋਂ ਊਜ ਲਾ ਕੇ ਮੈਂ ਕੁਛ ਵੱਧ ਲੈ ਲਿਆ ਤੇ ਚਾਰ ਗੁਣਾ ਵਾਪਸ ਕਰ ਦਿੰਦਾ ਹਾਂ। ਹਾਲੇਲੂਇਆ। ਉਹੀ ਇਹ ਜੱਕੀ, ਉਹੀ ਇਹ ਸਰਦਾਰ ਜਿਹੜਾ ਮਸੂਲੀਆਂ ਮਸੂਲੀਆਂ ਦਾ ਸਰਦਾਰ ਸੀ, ਵਾਧੂ ਪੈਸੇ ਲੈਂਦਾ ਸੀ, ਡਰਦਾ ਨਹੀਂ ਸੀ, ਧਨ ਇਕੱਠਾ ਕਰਦਾ ਸੀ। ਅੱਜ ਕੀ ਆ? ਅੱਜ ਕਹਿੰਦਾ ਅੱਧਾ ਧਨ ਕੰਗਾਲਾਂ 'ਚ ਵੰਡ ਦਿਆਂਗਾ ਤੇ ਚਾਰ ਗੁਣਾ ਮੈਂ ਵਾਪਸ ਕਰ ਦਵਾਂਗਾ। ਹਾਲੇਲੂਇਆ। ਕਾਹਤੇ? ਕਿਉਂਕਿ ਸੱਚਾਈ ਨੂੰ ਜਾਣ ਗਿਆ। ਹਾਲੇਲੂਇਆ। ਸੱਚਾਈ ਨੂੰ ਜਾਣ ਗਿਆ ਕਿ ਆਨੰਦ, ਸ਼ਾਂਤੀ ਵਚਨ ਦੇ ਵਿੱਚ ਵਾ। ਉਹ ਆਨੰਦ ਸ਼ਾਂਤੀ ਜਿਹੜੀ ਚਾਹੁੰਦਾ ਸੀ, ਉਹ ਪ੍ਰਭੂ ਯਿਸੂ ਮਸੀਹ ਕੋਲੋਂ ਉਹਨੂੰ ਮਿਲ ਗਈ। ਹਾਲੇਲੂਇਆ। ਭਾਈ ਤੇ ਭੈਣੋ, ਆਓ ਇੱਕ ਅੱਗੇ ਹੋਰ ਬਚਨ ਪੜਾਂਗੇ। ਹਾਂ।
ਯੀਸ਼ੂ ਨੇ ਉਹਨੂੰ ਆਖਿਆ,
ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਕਿਹਾ,
ਅੱਜ ਇਸ ਘਰ ਵਿੱਚ ਮੁਕਤੀ ਆਈ।
ਅੱਜ ਇਸ ਘਰ ਵਿੱਚ ਮੁਕਤੀ ਆਈ ਹੈ। ਹਾਲੇਲੂਇਆ, ਹਾਲੇਲੂਇਆ। ਮੁਕਤੀ ਤਾਂ ਘਰ ਵਿੱਚ ਆਉਣੀ ਸੀ, ਕਿਉਂਕਿ ਮੁਕਤੀ ਦੇਣ ਵਾਲਾ ਪਰਮੇਸ਼ਰ ਘਰ ਦੇ ਵਿੱਚ ਵਿਰਾਜਮਾਨ ਵਾ। ਮੁਕਤੀ ਦੇਣ ਵਾਲਾ ਪਰਮੇਸ਼ਰ ਉਹ ਘਰ ਦੇ ਵਿੱਚ ਬੈਠਾ ਹੈ। ਹਾਲੇਲੂਇਆ। ਭਾਈ ਤੇ ਭੈਣੋ, ਅਸੀਂ ਦੁੱਖਾਂ ਤੋਂ, ਬਿਮਾਰੀਆਂ ਤੋਂ, ਪਾਪਾਂ ਤੋਂ, ਹਾਲੇਲੂਇਆ, ਪੈਸੇ ਨਾਲ, ਧਨ ਨਾਲ, ਸੋਨੇ ਨਾਲ ਆਜ਼ਾਦ ਨਹੀਂ ਹੋ ਸਕਦੇ। ਹਾਲੇਲੂਇਆ। ਇਸ ਪਵਿੱਤਰ ਵਚਨ ਨਾਲ ਹੋ ਸਕਦੇ ਹਾਂ, ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਨਾਲ ਹੋ ਸਕਦੇ ਹਾਂ, ਉਹਦੇ ਅੱਗੇ ਗੋਡੇ ਟੇਕ ਕੇ ਹੋ ਸਕਦੇ ਹਾਂ। ਹਾਲੇਲੂਇਆ। ਉਹਦੇ ਅੱਗੇ ਆਪਣੇ ਗੁਨਾਹਾਂ ਨੂੰ, ਆਪਣੇ ਪਾਪਾਂ ਨੂੰ ਪ੍ਰਭੂ ਅੱਗੇ ਮੰਨ ਕੇ ਹਰ ਰੋਗ ਤੋਂ ਮੁਕਤ ਹੋ ਸਕਦੇ ਹਾਂ, ਹਰ ਪਾਪ ਤੋਂ ਮੁਕਤ ਸਕ- ਮੁਕਤ ਹੋ ਸਕਦੇ ਹਾਂ ਔਰ ਆਪਣੀ ਸ਼ਾਂਤੀ ਤੇ ਆਨੰਦ ਨਾਲ ਭਰ ਸਕਦੇ ਹਾਂ। ਭਾਈ ਤੇ ਭੈਣੋ, ਪ੍ਰਭੂ ਯੀਸ਼ੂ ਮਸੀਹ ਸੱਚਾ ਪਰਮੇਸ਼ਰ ਆ। ਇਹ ਸੱਚੀ ਬਾਣੀ ਆ, ਹਾਲੇਲੂਇਆ, ਜਿਹੜੀ ਸਾਨੂੰ ਸੱਚਾਈ ਦੱਸਦੀ ਆ ਤੇ ਹਾਲੇਲੂਇਆ ਤੇ ਸਾਰੀਆਂ ਗੱਲਾਂ ਤੋਂ ਆਜ਼ਾਦ ਕਰਦੀ ਆ, ਕਿਉਂਕਿ ਉਹ ਪ੍ਰਭੂ ਯੀਸ਼ੂ ਮਸੀਹ ਆ ਜਿਹੜਾ ਸੂਲੀ ਉੱਤੇ ਸਾਡੀ ਖਾਤਰ ਚੜ੍ਹਿਆ, ਸਾਡੇ ਗੁਨਾਹਾਂ ਦੇ ਲਈ ਹੱਥੀਂ ਪੈਰੀਂ ਕਿੱਲ ਠੋਕੇ ਗਏ, ਪਸਲੀ 'ਚ ਨੇਜਾ ਮਾਰਿਆ ਗਿਆ, ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਗਿਆ। ਹਾਲੇਲੂਇਆ। ਔਰ ਸਾਡੀ ਖਾਤਰ ਆਪਣੀ ਸੂਲੀ ਤੇ ਜਾਨ ਦੇ ਦਿੱਤੀ, ਕਬਰ 'ਚ ਦੱਬਿਆ ਗਿਆ ਤੇ ਤੀਏ ਦਿਨ ਜਿੰਦਾ ਹੋ ਗਿਆ। ਅੱਜ ਵੀ ਜਿੰਦਾ ਆ, ਸਾਡੀ ਆਵਾਜ਼ ਨੂੰ ਸੁਣਦਾ, ਸਾਨੂੰ ਸ਼ਿਫਾ ਦਿੰਦਾ, ਆਨੰਦ ਦਿੰਦਾ ਆ ਤੇ ਸਾਨੂੰ ਉਹਨੂੰ ਪੁਕਾਰਨ ਦੀ ਜ਼ਰੂਰਤ ਵਾ। ਹਾਲੇਲੂਇਆ। ਮਨ ਦੇ ਨਾਲ ਔਰ ਅ, ਤਨ ਦੇ ਨਾਲ ਅਸੀਂ ਪਿਤਾ ਪਰਮੇਸ਼ਰ ਦੀ ਮਹਿਮਾ ਵਡਿਆਈ ਕਰੀਏ, ਉਹਦੇ ਵਚਨ ਨੂੰ ਸੁਣੀਏ, ਸੱਚਾਈ ਨੂੰ ਜਾ- ਜਾਣੀਏ, ਤਾਂ ਸਾਰੀਆਂ ਦੌੜਾਂ ਤੋਂ ਅਸੀਂ ਕੀ ਹੋਵਾਂਗੇ? ਆਜ਼ਾਦ ਹੋ ਜਾਵਾਂਗੇ। ਭਾਈ ਤੇ ਭੈਣੋ, ਇਸ ਪਵਿੱਤਰ ਵਚਨ ਨੂੰ ਆਪਾਂ ਫਿਰ ਘਰ ਜਾ ਕੇ ਪੜ੍ਹੀਏ ਬਾਈਬਲ ਤੋਂ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਓ ਅੱਖਾਂ ਬੰਦ ਕਰਾਂਗੇ, ਛੋਟੀ ਜਿਹੀ ਪ੍ਰਾਰਥਨਾ ਕਰਾਂਗੇ। ਹੇ ਮਹਾਨ ਤੇ ਸਰਵਸ਼ਕਤੀਮਾਨ ਪ੍ਰਭੂ, ਤੂੰ ਦਇਆ ਦਾ ਸਾਗਰ ਤੇ ਕਿਰਪਾ ਦਾ ਧਨੀ ਆ। ਧੰਨਵਾਦ ਕਰਦਾ ਪ੍ਰਭੂ ਜੀ ਤੁਹਾਡੇ ਇਸ ਪਵਿੱਤਰ ਵਚਨ ਦੇ ਲਈ। ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ, ਮੈਂ ਫਿਰ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ, ਜੋ ਵੀ ਇਸ ਵਚਨ ਨੂੰ ਸੁਣੇ, ਵੀਡੀਓ ਨੂੰ ਦੇਖੇ, ਮੇਰਾ ਪਿਤਾ ਪਰਮੇਸ਼ਰ ਆਨੰਦ ਨਾਲ ਭਰ ਜਾਏ, ਸ਼ਾਂਤੀ ਨਾਲ ਭਰ ਜਾਏ ਪਿਤਾ ਪਰਮੇਸ਼ਰ, ਔਰ ਇਸ ਜੱਕੀ ਵਾਂਗੂ ਪਿਤਾ ਪਰਮੇਸ਼ਰ ਸਰਵਸ਼ਕਤੀਮਾਨ ਪਿਤਾ ਔਰ ਸਾਰੇ ਬੋਝ ਪਰੇਸ਼ਾਨੀਆਂ ਚੋਂ ਆਜ਼ਾਦ ਹੋ ਜਾਏ ਔਰ ਸੱਚਾਈ ਨੂੰ ਜਾਣ ਲਵੇ। ਕਿਰਪਾ ਕਰਨੀ, ਸੁਣਨ ਵਾਲੇ ਤੇ ਤੇਰੀ ਦਇਆ ਹੋਵੇ, ਉਹਨਾਂ ਦੇ ਘਰਾਂ 'ਚ, ਪਰਿਵਾਰਾਂ 'ਚ ਸ਼ਾਂਤੀ ਆਨੰਦ ਆ ਜਾਵੇ, ਭਲਾ ਹੋਵੇ। ਸ਼ੁਕਰ ਆ ਪ੍ਰਭੂ ਜੀ, ਬੇਨਤੀ ਪ੍ਰਾਰਥਨਾ ਸੁਣਿਆ। ਅੱਜ ਪਵਿੱਤਰ ਵਚਨ ਲਈ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ। ਜੈ ਮਸੀਹ ਸਾਰਿਆਂ ਨੂੰ।